ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਅੱਜ ਜਿਹੜੀ ਗੱਲ ਕਰਨ ਜਾ ਰਹੇ ਹਾਂ, ਇਹ ਆਪਾਂ ਨੇ ਪਿਛਲਾ ਮਹੀਨਾ ਬਿਲਕੁਲ ਕੰਪੇਅਰ ਨਹੀਂ ਕਰਨਾ। ਆਪਾਂ ਕੰਪੇਅਰ ਕਰਦੇ ਹੁੰਨੇ ਆ ਪਿਛਲੇ ਸਾਲ ਦਾ ਮਹੀਨਾ, ਜਿਵੇਂ ਜਨਵਰੀ ਦੋ ਹਜ਼ਾਰ ਪੱਚੀ ਤੇ ਜਨਵਰੀ ਦੋ ਹਜ਼ਾਰ ਛੱਬੀ। ਆਪਾਂ ਨੇ ਐਤਕੀ ਇੱਕੇ ਮਹੀਨਾ ਕੰਪੇਅਰ ਕਰਨਾ, ਪਰ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਚਾਰ ਕੁ ਦੁੱਖ ਦੀਆਂ ਜਿਹੜੀਆਂ ਗੱਲਾਂ ਨੇ, ਉਹ ਜ਼ਰੂਰ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਮੈਂ ਇਹ ਕਹਿਣਾ ਚਾਹੁੰਦਾ ਬ੍ਰਦਰ, ਐਤਵਾਰ ਦਾ ਦਿਨ ਆ, ਯਾਦ ਰੱਖ ਲਿਓ ਇਹ। ਆਪਾਂ ਨੇ ਖੇਤੀ ਨੂੰ ਤਾਂ ਕਰਤਾ ਜਮਾਂ ਕਮਜ਼ੋਰ ਤੇ ਕਾਰਪੋਰੇਟ ਸੈਕਟਰ ਨੂੰ, ਬਿਜ਼ਨਸ ਸੈਕਟਰ ਨੂੰ, ਇੰਡਸਟਰੀ ਨੂੰ ਆਪਾਂ ਅਮੀਰ ਕਰਨ ਲੱਗੇ ਹੋਏ ਆ। ਉਹਦੇ ਹੀ ਆਪਾਂ ਵਿਰੋਧੀ ਕਹਾਉਂਦੇ ਆ। ਕੀ ਆਪਾਂ ਕੁਛ ਹੱਦ ਤੱਕ ਜਿੰਨਾ ਆਪਣਾ ਸਰ ਸਕਦਾ ਸਬਰ ਨਹੀਂ ਕਰ ਸਕਦੇ? ਆਪਾਂ ਇੰਨਾ ਕੁ ਸਬਰ ਮੈਂ ਲਿਖ ਕੇ ਦਿੰਦਾ, ਸਾਰੇ ਕਰ ਸਕਦੇ ਆ, ਵੀ ਇੱਕ ਸਾਲ ਲਈ tractor ਲੈਣਾ ਰੋਕ ਦੋ, ਰੁਕ ਸਕਦਾ? tractor ਲੋੜ ਤੋਂ ਜ਼ਿਆਦਾ ਜੰਕ ਹੋ ਰਹੇ ਨੇ, ਚੰਗੀ ਚੰਗੀ ਕੰਡੀਸ਼ਨ ਦੇ tractor ਕਬਾੜੀਏ ਵੱਢ ਰਹੇ ਨੇ। ਜਮਾਂ ਨਵੇਂ ਨਵੇਂ tractor. ਅੱਗੇ ਪਤਾ ਕਬਾੜ 'ਚ ਕਿਹੋ ਜਿਹਾ tractor ਜਾਂਦਾ ਹੁੰਦਾ ਸੀ? ਫੋਰਡ ਪੁਰਾਣੇ, ਸਵਰਾਜ ਜਿਹੜੇ ਜਮਾਂ ਸਕ੍ਰੈਪ ਹੋਏ ਹੁੰਦੇ ਸੀ। ਹੁਣ ਤਾਂ ਸਾਲੇ ਚੰਗੀ ਕੰਡੀਸ਼ਨ ਦੇ tractor ਸਕ੍ਰੈਪ ਹੋ ਰਹੇ ਨੇ। ਉਹਦੀ ਵਜ੍ਹਾ ਕੀ ਆ? ਇੱਕ ਲੱਖ ਕਰੋੜ ਦੇ, ਇੱਕ ਲੱਖ ਇੱਕ ਲੱਖ ਕਰੋੜ ਦੇ ਸਿੱਧੇ। ਹੋ ਸਕਦਾ ਭਾਈ ਮੇਰੇ ਤੋਂ ਗਲਤੀ ਵੀ ਹੋ ਜਾਵੇ, ਮੈਂ ਹਿਸਾਬ 'ਚ ਕਮਜ਼ੋਰ ਆ, ਮੈਂ ਤੁਹਾਨੂੰ ਰਕਮ ਦੱਸ ਦੂੰਗਾ। ਮੈਂ ਜਿੰਨੇ tractor ਵਿਕੇ ਨੇ, ਇੱਕ ਲੱਖ ਤੇਰਾਂ ਹਜ਼ਾਰ ਦੋ ਸੌ ਦਸ tractor, ਉਹਨਾਂ ਨੂੰ ਦਸ ਲੱਖ ਨਾਲ ਗੁਣਾ ਕਰਿਆ ਬੜੇ ਛੋਟੇ ਕਰਕੇ, ਉਹਦੀ ਮੋਟੀ ਜਿਹੀ ਰਕਮ ਬਣਦੀ ਆ ਇੱਕ ਲੱਖ ਕਰੋੜ ਤੋਂ ਉੱਪਰ। ਬਾਕੀ ਤੁਸੀਂ ਹਿਸਾਬ ਲਾ ਦਿਓ, ਮੈਨੂੰ ਇਹਦਾ ਐਗਜ਼ੈਕਟ ਪਤਾ ਨਹੀਂ, ਇਹਦੇ ਲਈ ਮੈਂ ਚਾਹੁੰਦਾ ਮਾਫੀ। ਆਜੋ ਤੁਹਾਨੂੰ ਹੋਰ ਗੱਲ ਫਿਰ ਟਰੈਕਟਰਾਂ ਦੀ ਡਿਟੇਲ ਤੇ ਕਰਦੇ ਹਾਂ। ਹਾਂਜੀ ਗੱਭਰੂਓ, ਜੇ ਆਪਾਂ ਹੁਣ ਟਰੈਕਟਰਾਂ ਦੀ ਗੱਲ ਕਰੀਏ, ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਤੁਹਾਡਾ ਮਹਿੰਦਰਾ। ਮਹਿੰਦਰਾ ਨੇ ਜੀ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਪੱਚੀ ਹਜ਼ਾਰ ਨੌ ਸੌ ਪਚਾਨਵੇਂ ਕੁੱਲ tractor ਵੇਚੇ ਆ, ਰਿਕਾਰਡ ਭੰਨੇ ਪਏ ਨੇ। ਦੂਜੇ ਨੰਬਰ ਤੇ ਆਂਦਾ ਜੀ ਸਵਰਾਜ, ਇੱਕੀ ਹਜ਼ਾਰ ਨੌ ਸੌ ਗਿਆਰਾਂ tractor ਸਵਰਾਜ ਵੇਚ ਕੇ ਦੂਜੇ ਨੰਬਰ ਤੇ ਖੜਾ ਹੈ ਜੀ। ਤੀਜੇ ਨੰਬਰ ਤੇ ਆ ਜਾਂਦਾ ਹੈ ਜੀ ਸੋਨਾਲੀਕਾ, ਜਿਹੜਾ ਕਿ ਪੰਦਰਾਂ ਹਜ਼ਾਰ ਤਿੰਨ ਸੌ ਛਿਹੱਤਰ tractor ਸੋਨਾਲੀਕਾ ਨੇ ਵੇਚਤੇ। ਚੌਥੇ ਤੇ ਆ ਜਾਂਦਾ ਜੀ ਮੈਸੀ, ਤੇਰਾਂ ਹਜ਼ਾਰ ਚਾਰ ਸੌ ਸੱਠ tractor ਮੈਸੀ ਨੇ ਵੇਚੇ ਆ। ਤੇ ਪੰਜਵੇਂ ਨੰਬਰ ਤੇ ਆ ਜਾਂਦਾ ਜੀ ਅਸਕੌਟ, ਜਿਹੜਾ ਗਰੁੱਪ ਬਣਿਆ, ਅਮਲਗਾਮੇਸ਼ਨ ਹੋਈ ਹੈ ਜਿਹੜੀ ਅਸਕੌਟ ਕਬੋਟਾ ਜਿਹੜਾ ਗਰੁੱਪ ਆ ਜੀ ਚ ਫਾਰਮ ਟਰੈਕ ਸਕਾਟ ਆਉਂਦਾ, ਉਹ ਹੈਗੇ ਨੇ ਜੀ ਬਾਰਾਂ ਹਜ਼ਾਰ ਤਿੰਨ ਸੌ ਗਿਆਰਾਂ tractor. ਅੱਗੇ ਆ ਗਿਆ ਜੀ J D John Deere India Private Limited, ਅਠੱਤਰ ਸੌ ਪਚਾਨਵੇਂ tractor J D ਦੇ ਨੇ ਜੀ। ਆਸ਼ਾ ਆਇਸ਼ਰ ਆਇਸ਼ਰ ਦੇ ਅਠੱਤਰ ਸੌ ਚੌਦਾਂ tractor ਨੇ ਜੀ।
ਤੇ ਨਿਊ ਹਾਲੈਂਡ ਆ ਜਾਂਦਾ ਜੀ, ਕੁੱਲ ਤਰਵੰਜਾ ਸੌ ਛੱਤੀ tractor ਹਾਲੈਂਡ ਨੇ ਵੇਚੇ ਆ ਜੀ। ਫਿਰ ਆ ਜਾਂਦੇ ਆ ਜੀ ਅਦਰਸ। ਅਦਰ ਦੇ ਵਿੱਚ ਆ ਜਾਂਦੇ ਆ ਛੋਟੇ ਮੋਟੇ ਸਾਰੇ ਹੀ, ਜਿੱਦਾਂ ਕਿ ਗੁਜਰਾਤ 'ਚ tractor ਵਿਕਦੇ ਆ, ਉਹ ਕੁੱਲ ਸੱਤ ਸੌ ਛਿਆਨਵੇਂ tractor ਨੇ ਜੀ। ਤੇ ਇੱਕ ਆਉਂਦਾ ਜੀ ਟਰੈਕ ਸਟਾਰ। ਟਰੈਕ ਸਟਾਰ ਨੇ ਬਹੁਤ ਖੁੱਤ ਪੱਟੀ ਆ, ਛੇ ਸੌ ਸਤਾਨਵੇਂ tractor ਟਰੈਕ ਸਟਾਰ ਵੇਚ ਚੁੱਕਿਆ। ਛੋਟੀ ਜਿਹੀ ਕੰਪਨੀ ਆ ਜਮਾਂ ਹੀ, ਆਪ ਵੀ tractor ਨਹੀਂ ਬਣਾਉਂਦਾ, ਕਿਸੇ ਤੋਂ ਬਣਵਾਉਂਦਾ। ਅੱਗੇ ਆ ਗਿਆ ਜੀ ਤੁਹਾਡਾ V S T, ਤਿੰਨ ਸੌ ਨੜਿਨਵੇਂ tractor ਵੇਚਿਆ ਜੀ V S T ਨੇ। ਫਿਰ ਆ ਗਿਆ ਜੀ ਕੈਪਟਨ, ਕੈਪਟਨ ਨੇ ਤਿੰਨ ਸੌ ਇਕਤਾਲੀ tractor ਵੇਚਿਆ। ਇੰਡੋ ਫਾਰਮ ਨੇ ਦੋ ਸੌ ਨੱਬੇ, ਕੁਬੋਟਾ ਦੇ ਕੁੱਲ ਇੱਕ ਸੌ ਚੁਰਾਸੀ tractor ਨੇ ਜੀ ਇੰਡੀਆ 'ਚ, ਪ੍ਰੀਤ ਦੇ ਇੱਕ ਸੌ ਪਚਵੰਜਾ। ਹੁਣ ਤੁਸੀਂ ਡਿਫਰੈਂਸ ਦੇਖੋ ਵੀ ਇੱਕ ਕਿੱਡਾ ਬੜਾ ਆਪਾਂ ਉਹਨੂੰ ਬ੍ਰਾਂਡ ਮੰਨਦੇ ਆ, ਜੈਪਨੀਜ਼ ਬ੍ਰਾਂਡ ਆ, ਆਲਮੋਸਟ ਆਲਮੋਸਟ ਸਾਡਾ ਨਾਭੇ ਦੀ ਸ਼ਾਨ ਪ੍ਰੀਤ ਉਹਦੇ ਨਾਲ ਹੀ ਲੱਗਿਆ ਖੜਾ। ਕੁਬੋਟਾ ਦੇ ਇੱਕ ਸੌ ਚੁਰਾਸੀ ਨੇ, ਪ੍ਰੀਤ ਦੇ ਇੱਕ ਸੌ ਪਚਵੰਜਾ ਨੇ। ਏਸ ਏਸ ਨੋ ਡਾਊਟ ਹਰਿਆਣੇ 'ਚ, ਦੂਜੀਆਂ ਸਟੇਟਾਂ 'ਚ ਕਾਫੀ ਵਧੀਆ ਰੁੜ ਪਿਆ, ਵਿਕਣ ਲੱਗ ਗਿਆ। ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਗੱਲ ਐਡ ਔਨ ਕਰਦਾ, ਏਸ ਨੇ ਵੀ ਬਹੁਤ ਤੇਜ਼ੀ ਨਾਲ ਉੱਪਰ ਵਧਣਾ, ਇਹ ਗੱਲ ਨੋਟ ਡਾਊਨ ਕਰ ਲਿਓ। ਅੱਗੇ ਆ ਗਿਆ ਜੀ ਐਸ ਡੀ ਐਫ, ਇਹ ਹੈਗਾ ਤੁਹਾਡਾ ਡੇਟਸ ਫਾਰ, ਇਹਦੇ ਕੁੱਲ ਅਠਾਨਵੇਂ tractor ਨੇ ਵਿਚਾਰੇ ਦੇ ਝੋਟੇ ਦੇ, ਇਹ ਬਹੁਤ ਪਿੱਛੇ ਹੀ ਰਹਿੰਦਾ। ਸੋ ਜੇ ਆਪਾਂ ਓਵਰਆਲ ਲਾਈਏ, ਇੱਕ ਲੱਖ ਤੇਰਾਂ ਹਜ਼ਾਰ ਦੋ ਸੌ ਦਸ tractor ਜਨਵਰੀ ਦੋ ਹਜ਼ਾਰ ਛੱਬੀ ਚ ਵਿਕੇ ਆ, ਜਿਨ੍ਹਾਂ ਦੀ ਈਅਰ ਟੂ ਈਅਰ, ਜਿਹਨੂੰ ਵਾਈ ਓ ਵਾਈ ਗਰੋਥ ਕਹਿੰਦੇ ਆ, ਬਾਈ ਪੁਆਇੰਟ ਇਕਾਹਠ ਪਰਸੈਂਟ ਦੀ ਗਰੋਥ ਰੇਟ ਆ ਜੀ। ਅੰਕੜੇ ਮੇਰੇ ਕੋਲ ਆ ਦੂਜੇ ਵੀ ਪਏ ਨੇ ਪਿਛਲੇ ਸਾਲ ਦੇ, ਪਰ ਮੈਂ ਉਹ ਅੰਕੜਿਆਂ 'ਚ ਨਹੀਂ ਜਾਂਦਾ। ਕੁੱਲ tractor ਆਪਾਂ ਇਸੇ ਆਰਗੇਨਾਈਜੇਸ਼ਨ ਦੇ ਦੇਖ ਲੈਂਦੇ ਆ ਵੀ ਕੁੱਲ ਕਿੰਨੇ ਕੁ tractor ਸੀਗੇ ਇਹਦੇ ਕੁੱਲ। ਜੇ ਆਪਾਂ ਦੂਰ ਨਾ ਜਾਈਏ, ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਆਲਮੋਸਟ ਆਲਮੋਸਟ ਇਹਦੇ ਨਾਲੋਂ ਦਸ ਪੰਦਰਾਂ ਹਜ਼ਾਰ tractor ਘੱਟ ਸੀ। ਹੁਣ ਵਾਲੀ ਜਿਹੜੀ ਗਰੋਥ ਆ ਉਹ ਜ਼ਿਆਦਾ ਹੀ ਆ। ਹਰੇਕ ਸਾਲ ਦੇ ਹਰੇਕ ਮਹੀਨੇ ਨਾਲੋਂ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ tractor ਵੱਧ ਜਾਂਦੇ। ਹੁਣ ਗੱਲ ਆ ਗਈ ਥੋੜੀ ਜਿਹੀ ਜ਼ਿਮੀਂਦਾਰੇ ਦੀ ਉਸ ਤਰੀਕੇ ਦੀ ਜਿਹੜੀ ਆਪਾਂ ਲੋੜ ਦੀ ਗੱਲ ਕਰਦੇ ਹਾਂ। ਯਾਰ ਮੈਂ ਕਹਿੰਦਾ, ਇੱਕ ਮੈਂ ਗੱਲ ਐਡ ਔਨ ਕਰਦਾ, ਜਿਹੜੇ ਸੋਲਿਡ ਜ਼ਿਮੀਂਦਾਰ ਨੇ ਨਾ, ਜਿਨ੍ਹਾਂ ਕੋਲ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਈਆ ਕੋਲ ਪਿਆ, ਉਹਨਾਂ ਦੇ ਘਰੇ ਤਾਂ ਅੱਜ ਵੀ ਛੱਤੀ ਸੌ, ਛੱਤੀ ਵੀਹ, ਛੱਤੀ ਸੌ, ਪੁਰਾਣੇ ਸੱਤ ਸੌ ਪੈਂਤੀ ਖੜੇ ਨੇ। ਵੀਹ ਤੋਂ ਪੈਂਤੀ ਚਾਲੀ ਕਿੱਲਿਆਂ ਦੀ ਉਹ ਖੇਤੀ ਕਰਦੇ ਨੇ ਤੇ ਉਹਨਾਂ ਕੋਲ ਅੱਜ ਵੀ ਛੱਤੀ ਵੀਹ ਦਾ ਪੂਰਾ ਕੰਮ ਕਰਾਇਆ ਹੋਇਆ, ਸੁਨੱਖਾ tractor ਬਣਾਇਆ ਹੋਇਆ, ਸਾਰੇ ਕੰਮ ਉਹਨਾਂ ਦੇ ਦਿੰਦਾ। ਜਿਹੜੇ ਸੋਲਿਡ ਜ਼ਿਮੀਂਦਾਰ ਆ, ਇਹ ਮੈਂ ਕਈਆਂ ਨੂੰ ਗੱਲ ਇਹ ਗੁੱਸਾ ਲੱਗਣੀ ਆ, ਅਫੈਂਸਿਵ ਲੱਗਣੀ ਆ ਗੱਲ ਥੋੜੀ ਜਿਹੀ, ਪਰ ਜਿਹੜਾ ਸੋਲਿਡ ਜ਼ਿਮੀਂਦਾਰ ਆ ਨਾ, ਉਹ ਤਾਂ tractor ਹੀ ਨਹੀਂ ਬਦਲਦਾ। ਜਿਹੜਾ ਏਜੰਸੀਆਂ ਨੂੰ ਚਲਾ ਰਿਹਾ ਜ਼ਿਮੀਂਦਾਰ, ਉਹ ਤਾਂ ਚਲਾਏ ਉਹ ਰਿਹਾ ਜਿਹਦੇ ਕੋਲ ਪੈਸਾ ਨਹੀਂ ਹੈਗਾ। ਜਿੰਨੇ ਮਜ਼ਬੂਤ ਆ ਜ਼ਿਮੀਂਦਾਰ ਜਿਹੜਾ ਪੈਸੇ ਤੋਂ, ਉਹਦੇ ਕੋਲ ਛੱਤੀ ਵੀਹ, ਛੱਤੀ ਸੌ, ਸੱਤ ਸੌ ਪੈਂਤੀ ਤੁਹਾਨੂੰ ਇਹੀ tractor ਮਿਲਣਗੇ ਤੇ ਉਹ ਵੀਹ ਵੀਹ ਪੱਚੀ ਪੱਚੀ ਸਾਲ tractor ਨਹੀਂ ਬਦਲਦਾ ਫਾਰਮਰ। ਹੁਣ ਜੇ ਲੋੜ ਦੀ ਆਪਾਂ ਇਹ ਗੱਲ ਆ ਜਾਂਦੀ ਆ ਕਿ ਜਿਹੜਾ ਉਹ ਫਾਰਮਰ ਆ ਉਹ ਪੱਚੀ ਸਾਲ ਤੋਂ ਉਹੀ ਟੈਕਨੋਲੋਜੀ ਵਰਤ ਰਿਹਾ, ਉਹਦਾ ਕਿਵੇਂ ਸਰ ਰਿਹਾ? ਇਹ ਗੱਲ ਲੋੜ ਦੀ ਨਹੀਂ ਹੈਗੀ, ਗੱਲ ਹੈਗੀ ਆ ਆਪਣੀ ਸੋਚ ਦੀ। ਕੰਪਨੀ ਨੇ ਮਾਡਲ ਬਦਲਤਾ, tractor ਗੱਡ ਦੇਣਾ, ਕੰਪਨੀ ਨੇ ਟਾਇਰ ਬਦਲਤੇ, ਨਵਾਂ ਗੱਡ ਦੇਣਾ, ਮਾੜੀਆਂ ਜਿਹੀਆਂ ਕਿਸ਼ਤਾਂ ਸਾਲੀਆਂ ਅੱਧੀਆਂ tractor ਦੀਆਂ ਉੱਤਰ ਗਈਆਂ, tractor ਨਵਾਂ ਗੱਡ ਦੇਣਾ। ਮੈਂ ਇੰਨਾ ਕੁ ਦਾਅਵੇ ਨਾਲ ਕਹਿਣਾ, ਦਾਅਵੇ ਨਾਲ, ਬਹੁਤਾ ਨਹੀਂ, ਜੇ ਮੰਨ ਕੇ ਚੱਲੋ ਇਹ ਇੱਕ ਲੱਖ ਬਾਰਾਂ ਤੇਰਾਂ ਹਜ਼ਾਰ tractor ਵਿਕੇ ਨੇ, ਜੇ ਜ਼ਿਮੀਂਦਾਰ ਸਿਆਣਾ ਹੋਵੇ, ਆਪਦੀ ਲੋੜ ਵੀ ਰੱਖੇ, ਤਾਂ tractor ਅੱਧ ਤੇ ਆ ਕੇ ਖੜ ਜਾਣਗੇ। ਆ ਹੁਣ ਤੁਸੀਂ ਮੈਨੂੰ ਕਹੋਗੇ ਵੀ ਜੇ tractor ਇੰਨੇ ਆਉਂਦੇ ਨੇ ਤਾਂ ਉਹਨਾਂ ਦੀ ਲੋੜ ਆ, ਉਹ ਜਾਂਦੇ ਕਿੱਥੇ ਨੇ? ਜਾਂਦੇ ਕਿਤੇ ਵੀ ਨਹੀਂ, ਕਬਾੜ 'ਚ ਜਾ ਰਹੇ ਨੇ ਉਹ। ਉਨੇ ਹੀ tractor ਵੱਧ ਜੰਕ ਹੋਣ ਲੱਗ ਜਾਂਦਾ। ਜੇ ਤੁਸੀਂ ਅਮਰੀਕਾ ਦੀ, ਜਿੰਨੀਆਂ ਵੀ ਅਮਰੀਕਾ ਦੀ ਇਕਨੋਮੀ ਦੇ ਵਿੱਚ ਖੜੋਤਾਂ ਆਈਆਂ ਨੇ, ਖੜੋਤ ਦੇ ਵਿੱਚ ਕੀ ਹੁੰਦਾ? ਯੂ ਐਸ ਦੇ ਵਿੱਚ ਘਰ ਸਸਤੇ ਹੋ ਜਾਂਦੇ ਨੇ, ਗੱਡੀਆਂ ਜਿਹੜੀਆਂ ਉਹ ਜੰਕ ਹੋਣ ਤੋਂ ਹਟ ਜਾਂਦੀਆਂ ਨੇ। ਕੀ ਕਹਿੰਦਾ, ਪੁਰਾਣੀ ਜਿਹੜੀ ਗੱਡੀ ਆ ਉਹ ਟੁੱਟਦੀ ਨਹੀਂ ਉਨੀ, ਜਿੰਨੀ ਗੱਡੀ ਘੱਟ ਟੁੱਟਦੀ ਆ ਉਹ ਸਰਕਲ 'ਚ ਰਹਿੰਦੀ ਆ, ਨਵੀਂ ਗੱਡੀ ਵਿਕਦੀ ਨਹੀਂ। ਇਹਨੂੰ ਆਪਾਂ ਇਕਨੋਮੀ ਦੀ ਖੜੋਤ ਮੰਨ ਲੈਂਦੇ ਆ, ਪਰ that doesn't ਮੀਨ ਕਿ ਕੰਮ ਖੜ ਜਾਂਦਾ। ਕੰਮ ਨਹੀਂ ਖੜਦਾ। ਜਿਹੜੇ ਹੁਣ ਪੱਚੀ ਪੱਚੀ ਸਾਲ ਪੁਰਾਣੇ ਫਾਰਮਰ tractor ਚਲਾ ਰਹੇ ਨੇ, ਉਹਨਾਂ ਦਾ ਕੰਮ ਖੜਾ? ਉਹਨਾਂ ਦੀ ਜਿਹੜੀ ਫਸਲ ਆ, ਮੈਂ ਇਹ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ, ਨੋਟ ਕਰ ਲਿਓ, ਉਹਨਾਂ ਦੀ ਫਸਲ ਵੀ ਆਪ ਆਮ ਨਾਲੋਂ ਜਿਹੜੇ tractor ਪੰਜ ਸਾਲ ਬਾਅਦ ਬਲਦੇ ਨੇ ਉਹਨਾਂ ਨਾਲੋਂ ਵਧੀਆ ਹੁੰਦੀ ਹੈ। ਕਦੇ ਤਜਰਬਾ ਕੱਢ ਕੇ ਦੇਖ ਲਿਓ। ਸੋ ਮੈਂ ਇਹੀ ਅਪੀਲ ਕਰਦਾ, ਆਪਾਂ ਨਾ ਆਪਣੇ ਖੇਤੀ ਦੇ ਪੱਧਰ ਨੂੰ, ਆਪਣੀ ਲਿਵਿੰਗ ਸਟੈਂਡਰਡ ਨੂੰ, ਆਪਣੇ ਬੱਚਿਆਂ ਦੀ ਐਜੂਕੇਸ਼ਨ ਨੂੰ ਦੇ ਪੱਧਰ ਨੂੰ ਉੱਚਾ ਚੱਕੋ। ਆ ਯਾਰ ਕਾਰਪੋਰੇਸ਼ਨ ਨੂੰ ਇੰਨੇ ਕਰੋੜਾਂ ਰੁਪਈਏ ਨਾ ਵਟਾਓ, ਚਾਹੇ ਉਹ tractor ਆ, ਚਾਹੇ ਉਹ ਕੰਬਾਈਨਾਂ, ਚਾਹੇ ਉਹ ਗੱਡੀਆਂ ਨੇ। ਬੇਲੋੜੀ ਚੀਜ਼ ਖਰੀਦੀ ਜਾ ਰਹੀ ਆ, ਬੇਲੋੜੀ। ਮੇਰਾ ਜਿਹੜਾ ਨਿੱਜੀ ਮੰਨਣਾ, ਮੈਂ ਪੰਜਾਹ ਪਰਸੈਂਟ ਮੰਨਦਾ tractor ਬੇਲੋੜਾ ਖਰੀਦਿਆ ਜਾਂਦਾ। ਹਾਂ, ਜਿਹੜੇ ਕੋਈ ਅਰਥ ਮੂਵਿੰਗ ਦਾ ਕੰਮ ਕਰਦੇ ਨੇ, ਮੈਂ ਕਹਿੰਦਾ ਪੰਜ ਸਾਲ ਚਲਾਓ, ਸਾਲੇ ਨੂੰ ਵੇਚ ਦਿਓ। ਤੁਸੀਂ ਉਹਦਾ ਚੰਮ ਲਾ ਲਿਆ, ਤੁਸੀਂ ਕੰਮ ਲੈ ਲਿਆ, ਤੁਸੀਂ ਕਿਰਾਏ ਦਾ ਕੰਮ ਕਰਦੇ ਹੋ, ਤੁਸੀਂ tractor ਨੂੰ ਚਲਾਉਂਦੇ ਹੋ, ਹਿਸਾਬ ਚਲਾਈ ਦਾ ਰੱਖੋ, ਨਾ ਕਿ ਤੁਹਾਡੇ ਸਾਲਾਂ ਦਾ ਜਾਂ ਟਾਇਰ ਬਲਣ ਦਾ ਰੱਖੋ। ਲਾਓ ਹਿਸਾਬ ਵੀ ਅਸੀਂ ਚਾਲੀ ਹਜ਼ਾਰ ਘੰਟੇ, ਤੀਹ ਹਜ਼ਾਰ ਘੰਟੇ tractor ਚਲਾ ਲਿਆ ਜਿਹਨੇ, ਚਾਹੇ ਉਹ ਇੱਕ ਸਾਲ 'ਚ ਚਲਾ ਲਿਆ, ਵੇਚ ਦੋ ਸਾਲੇ ਨੂੰ। ਮੈਂ ਭੋਰਾ ਨਹੀਂ ਇੱਕ ਗੱਲ, ਉਹਦਾ ਕੋਈ ਨੁਕਸਾਨ ਹੀ ਨਹੀਂ, ਕਿਉਂਕਿ ਜਿੰਨੇ ਤੁਸੀਂ ਪੈਸੇ ਲਾਏ, ਤੁਸੀਂ ਘੱਟੋ ਘੱਟ ਉਹਦਾ ਮੁੱਲ ਤਾਂ ਵੱਟ ਲਿਆ। ਸੋ ਮੇਰੀ ਇਹੀ ਅਪੀਲ ਆ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ। ਮੇਰਾ ਖਿਆਲ ਹੈ ਇੰਡੀਆ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਆ tractor industry 'ਚ, ਸਭ ਤੋਂ ਵੱਧ tractor ਇੰਡੀਆ 'ਚ ਵੇਚੇ ਜਾਂਦੇ ਨੇ। ਨੋ ਡਾਊਟ ਉਨੇ ਹੀ tractor ਜੰਕ ਹੁੰਦੇ ਨੇ, ਤੇ ਜਿਹੜੀ ਲੈਂਡ ਹੋਲਡਿੰਗ ਆ ਉਹ ਡੇ ਬਾਏ ਡੇ ਥੱਲੇ ਨੂੰ ਆ ਰਹੀ ਹੈ। ਸੋ ਮੇਰਾ ਭਰਾ, ਥੋੜਾ ਜਿਹਾ, ਮੈਂ ਨਹੀਂ ਕਹਿੰਦਾ ਕਿ ਤੁਸੀਂ tractor ਨਾ ਲਓ, tractor ਲਓ ਯਾਰ ਨਵਾਂ, ਕੋਈ ਗੱਲ ਨਹੀਂ, ਜੇ ਤੁਹਾਡੀ ਜੇਬ 'ਚ ਪੈਸੇ ਨੇ ਲੈ ਲਓ, ਜਾਂ ਤੁਹਾਨੂੰ ਲੋੜ ਆ ਮੈਂ ਕਹਿੰਦਾ ਦੋ ਕਢਾਓ, ਪਰ ਐ ਬੇਲੋੜਾ tractor ਨੂੰ ਨਾ ਲਓ, ਬੇਲੋੜਾ। ਇਹ ਤਾਂ ਜਮਾਂ ਹੀ ਯਾਰ ਧੱਕਾ ਚੱਲ ਪਿਆ। ਇੰਨਾ tractor ਹਰੇਕ ਸਾ ਹਰੇਕ ਮਹੀਨੇ ਦਸ ਤੋਂ ਪੰਦਰਾਂ ਹਜ਼ਾਰ tractor ਇੰਡੀਆ 'ਚ ਵੱਧ ਵੱਧ ਵਿਕਣ ਲੱਗ ਜਾਂਦਾ। ਜ਼ਮੀਨ ਵੱਧ ਰਹੀ ਹੈ ਇੰਡੀਆ 'ਚ ਕਿ ਘਟ ਰਹੀ ਹੈ?
ਜ਼ਮੀਨ ਜਿਹੜੀ ਲੈਂਡ ਹੋਲਡਿੰਗ ਆ, ਉਹ ਡੇ ਬਾਏ ਡੇ ਥੱਲੇ ਨੂੰ ਜਾ ਰਹੀ ਆ, tractor ਦਸ ਤੋਂ ਪੰਦਰਾਂ ਹਜ਼ਾਰ ਵੱਧ ਜਾਂਦਾ। ਚਲੋ ਮੈਂ ਇਹ ਵੀ ਗੱਲ ਮੰਨਦਾ ਕਿ ਅਰਥ ਮੂਵਿੰਗ ਵਾਸਤੇ ਜਾਂ ਸ਼ਹਿਰਾਂ ਦੀਆਂ ਮਿਊਨਿਸਪੈਲਿਟੀਜ਼ ਨੇ ਜਾਂ ਹੋਰ ਕੰਮ ਨੇ, ਪਹਾੜੀ 'ਚ ਕੋਈ ਕੰਸਟਰਕਸ਼ਨ ਹੁੰਦੀ ਆ, ਕੋਈ tractor ਟੈਂਕੀ ਤੇ ਲਾਇਆ ਹੋਇਆ, ਫਾਇਰ ਬ੍ਰਿਗੇਡਸ ਵਾਲਿਆਂ ਨੂੰ ਲੋੜ ਆ, tractor ਬਹੁਤ ਪੱਖ ਵਿਕਦਾ, ਕਿਉਂਕਿ ਇੰਡੀਆ 'ਚ ਟਰਾਂਸਪੋਰਟ ਚੱਲਦੀ ਆ tractor ਦੀ। ਪਰ ਯਾਰ ਇਹ ਥੋੜਾ ਵੀ ਆਪਾਂ ਬੇਲੋੜਾ ਹੀ ਲਈ ਜਾਈਏ, ਉਹ ਇੰਨਾ ਥੋੜਾ ਵੱਧਦਾ ਜਿੰਨੀ ਉਹ ਉਸ ਹਿਸਾਬ ਨਾਲ ਫਿਰ ਲੈਂਡ ਹੋਲਡਿੰਗ ਵੀ ਤਾਂ ਘਟ ਰਹੀ ਆ, ਜ਼ਮੀਨ ਵੀ ਤਾਂ ਘਟੀ ਜਾਂਦੀ ਆ। ਸੋ ਮੇਰੀ ਇਹੀ ਅਪੀਲ ਆ ਸਾਰੇ ਫਾਰਮਰਾਂ ਨੂੰ, ਆਪਣਾ ਜੀਵਨ ਪੱਧਰ ਉੱਪਰ ਚੱਕੋ, ਆਪਣੀ ਖੇਤੀ ਦਾ ਖਿਆਲ ਕਰੋ, ਆਪਣੀਆਂ ਕ੍ਰੌਪਸ ਵਧੀਆ ਕੱਢੋ। ਐਡੀ ਬੜੀ ਲੋੜ ਨਹੀਂ ਹੈਗੀ ਆਪਾਂ ਨੂੰ। ਘੱਟੋ ਘੱਟ ਜੇ ਅੱਜ ਇੱਕ ਟੈਕਨੋਲੋਜੀ ਆ ਗਈ, ਅੱਜ ਆਪਾਂ tractor ਲੈ ਲਿਓ, ਵੀਹ ਸਾਲ ਸਫੀਸ਼ੀਐਂਟ ਆ, ਬੜੇ ਆਰਾਮ ਨਾਲ ਚੱਲਦੀ ਆ ਵੀਹ ਸਾਲ ਉਹ ਆ। ਮੈਂ ਤੁਹਾਨੂੰ ਗਿਣਾ ਦੂੰਗਾ। ਹੁਣ ਮੈਂ ਇੱਕ ਵੀਡੀਓ ਵੀ ਕਰਨ ਜਾ ਰਿਹਾ, ਛੱਤੀ ਵੀਹ ਤੇ ਵੀਡੀਓ ਕਰਨੀ। ਸਾਡਾ ਭਰਾ ਏ, ਮੈਂ ਨਾਂ ਤਾਂ ਨਹੀਂ ਉਹਦਾ ਫਿਲਹਾਲ ਲੈ ਰਿਹਾ, ਸਹਿੰਦਾ ਪਰਿਵਾਰ ਆ, ਉਹਨੂੰ ਵੀਹ ਪੱਚੀ ਸਾਲ ਹੋ ਗਏ ਨੇ, tractor ਹੀ ਨਹੀਂ ਬਦਲਿਆ। ਸੋ ਬੇਲੋੜੇ ਮੇਰਾ ਭਰਾ ਖਰਚਿਆਂ ਤੋਂ ਬਚੋ, ਬੇਲੋੜੀ ਮਸ਼ੀਨਰੀ ਖਰੀਦਣ ਤੋਂ ਬਚੋ। ਇਹ ਕੁਛ ਨਹੀਂ ਹੁੰਦੀ, ਕਬਾੜ 'ਚ ਜਾਂਦੀ ਹੈ। ਕਬਾੜੀਆਂ ਨੂੰ ਅਮੀਰ ਕਰੀ ਜਾਂਦੇ ਹੋ। ਆ ਜਿਹੜੀ ਸਟੀਲ ਮੰਡੀ ਆ ਸਾਡੀ ਮੰਡੀ ਗੋਬਿੰਦਗੜ੍ਹ, ਇਹ ਏਸ਼ੀਆ ਦੀ ਸਭ ਤੋਂ ਵੱਡੀ ਸਕ੍ਰੈਪ ਮਾਰਕੀਟ ਬਣ ਗਈ। ਇਹ ਕਾਹਤੇ ਬਣ ਗਈ? ਇੰਨਾ ਜੰਕ ਹੀ ਇੰਨਾ ਹੋ ਰਿਹਾ ਸਮਾਨ ਨਹੀਂ। ਸੋ ਮੇਰਾ ਖਿਆਲ ਹੈ ਟਰੈਕਟਰਾਂ ਦੀ ਤੁਹਾਨੂੰ ਜਿੰਨੀ sale ਹੋਈ ਆ ਉਹ ਦੱਸਤੀ। ਇਹ ਸੀਗੀ ਜਨਵਰੀ ਦੋ ਹਜ਼ਾਰ ਛੱਬੀ ਦੀ, ਤੇ ਆ ਜਿਹੜੀ ਮੇਨ ਦਿੱਕਤ ਆ ਤੁਹਾਨੂੰ ਇਹ ਦੱਸਤੀ। ਤੇ ਜੇ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਕਰ ਦਿਓ, ਬਹੁਤ ਹੈ ਮੇਰਾ ਖਿਆਲ। ਨਹੀਂ, ਸਤਿ ਸ਼੍ਰੀ ਅਕਾਲ।